ਆਪਾਂ ਆ ਗਏ ਘਰੇ ਤੇ ਘਰੇ ਆ ਕੇ ਆਪਾਂ ਸਟੇਰਿੰਗ ਸੈੱਟ ਕਰੀ ਜਾਂਦੇ ਹਾਂ ਯਾਰ। ਰੈਲਾ ਹੋਇਆ ਪਿਆ, ਬਾਹਲਾ ਭਾਰਾ ਹੋਇਆ ਪਿਆ। ਗਲੀਸ ਤਾਂ ਕੀਤਾ, ਗਲੀਸ ਕਰਨ ਵਾਲਾ ਰੈਲਾ ਹੀ ਨਹੀਂ ਆਇਆ। ਅੱਗੇ ਵੀ ਉਵੇਂ ਹੀ ਕਰਦੇ ਆ। ਇੱਥੇ ਕੋਈ ਨੁਕਸ ਪੈ ਗਿਆ ਇਹਦੇ ਗੇਅਰ ਦੇ ਵਿੱਚ। ਚੱਲ ਨਟ ਢਿੱਲਾ ਕਰੀ ਜਾਂਦੇ, ਵੇਖ ਕੇ ਨਟ ਢਿੱਲਾ ਕਰਕੇ ਵੇਹਨੇ ਕਿਵੇਂ ਆ ਇਹਦਾ, ਫਿਰ ਮਿਸਤਰੀ ਨੂੰ ਦਿਖਾਵਾਂਗੇ। ਤੇ ਬਾਕੀ ਤਾਂ ਵਧੀਆ ਕਰਤਾ। ਹੁਣ ਜੈਕ ਲਾ ਕੇ ਫਿਰ ਵੇਹਨੇ ਚੱਲ ਚੁੱਲ ਕਿੰਨੀ ਕੁ ਪੈਂਦੀ ਇਹਦੇ ਵਿੱਚ। ਜੇ ਉਹ ਨਟ ਖੋਲ੍ਹਣਾ, ਕਈ ਵਾਰ ਚੱਲ ਵੀ ਪੈ ਜਾਂਦੀ ਹੈ ਜਾਂ ਉਹਨੇ ਚੱਲ ਭਾਰਾ ਹੋ ਜਾਂਦਾ ਸਟੇਰਿੰਗ ਨਟ ਕੱਸਣ ਨਾਲ। ਥੱਲੇ ਆਪਾਂ ਲਾਈ ਬੈਠੇ ਤੇ ਜੈਕ ਲਾਈ ਜਾਂਦੇ ਆ ਤੇ ਇਹਦੀ ਯਾਰ ਰੇਸ ਵੀ ਠੀਕ ਕਰਨੀ, ਜਦੋਂ ਇੱਕਦਮ ਰੇਸ ਹੋ ਜਾਂਦੀ ਹੈ। ਆਹ ਸਪਰਿੰਗ ਪਾ ਛੱਡਿਆ ਇਹਦੇ ਵਿੱਚ, ਆਹ ਸਪਰਿੰਗ ਆ, ਇਹ ਵੀ ਕੱਢ ਕੇ ਪਾਉਣੀ, ਇਹਦੀ ਤਾਰ ਲਿਆਉਣ ਵਾਲੀ ਪਈ। ਕੰਮ ਬਹੁਤ ਕਰਨ ਵਾਲੇ ਪਏ ਆ ਤੇ ਹੌਲੀ ਹੌਲੀ ਕਰਾਂਗੇ। ਚਾਰ ਪੈਸੇ ਹੱਥ 'ਚ ਹੁੰਦੇ ਤਾਂ ਅੱਜ ਨੂੰ ਮੈਂ ਬਣਾ ਦਿੰਦਾ ਟੱਲੀ ਇਹਨੂੰ, ਐ ਖੜ੍ਹ ਖੜ੍ਹ ਦੁਨੀਆ ਦੇ ਦੀ ਫੋਟੋਆਂ ਖਿੱਚਣ ਆਉਂਦੀ ਹੈਗੀ। ਪਰ ਕਰ ਦੂੰਗਾ ਮੈਂ ਹੌਲੀ ਹੌਲੀ, ਇੰਨਾ ਜ਼ਰੂਰ ਪਤਾ ਰੱਬ ਮੇਰੇ ਨਾਲ ਆ, ਹੁਣ ਖਿੱਚੀ ਕਰਾਉਣਾ ਮੈਂ ਕੰਮ। ਤੇ ਆਹ ਸਾਰਾ ਕੁਛ ਸੈੱਟ ਕਰਨਾ ਮੈਂ, ਬਿਨਾਂ ਕੋਈ ਜੁਗਾੜ ਜੁਗੂੜ ਲਾਉਣੇ। ਅੱਜ ਸਾਰਾ ਦਿਨ ਫਿਰ ਵੀਡੀਓ ਬਣਾਵਾਂਗੇ ਇਹਦੀ, ਕੀ ਬਣਾ ਲਾਵਾਂਗੇ ਇੱਥੇ ਆਪਾਂ। ਇਹ ਕੱਢਣਾ ਯਾਰ, ਇਹ ਵਿੱਚ ਅੜ ਜਾਂਦੀ, ਇੱਕਦਮ ਰੇਸ ਹੋ ਜਾਂਦੀ ਜਮਾਂ ਖੇਤ ਕੋਲੇ ਜਾ ਕੇ, ਜਾਂ ਅੜ ਹੀ ਜਾਂਦਾ, ਬੰਦ ਹੀ ਹੋ ਜਾਂਦਾ ਇਹਨੇ ਕਈ ਵਾਰ। ਇਹਦੇ ਵਿੱਚ ਐਂ ਵਿੱਚ ਅੜ ਜਾਂਦੀ ਹੈ, ਆਹ ਸਪਰਿੰਗ ਐਂ ਅੜ ਜਾਂਦਾ ਐਂ, ਤੇ ਮੁੜ ਕੇ ਇੱਥੋਂ ਟਰੈਕਟਰ ਦੀ ਰੇਸ ਹੁੰਦੀ ਨਹੀਂ, ਹੁੰਦੀ ਨਹੀਂ। ਲੈ ਆਹ ਅੜ ਜਾਂਦਾ, ਗਾਂਹ ਹੀ ਨਹੀਂ ਹੁੰਦਾ ਮੁੜ ਕੇ। ਸਟਾਰਟ ਕਰਨ ਵੇਲੇ ਵੀ ਗਾਂਹ ਕਰਨਾ ਪੈਂਦਾ ਯਾਰ, ਇਹ ਵੀ ਕਰਨਾ ਹਜੇ ਸਿਆਪਾ ਇਹਦਾ, ਹੁੰਦਾ ਹੀ ਨਹੀਂ, ਉਵੇਂ ਹੀ ਹੋਈ ਜਾਂਦਾ। ਜੇ ਨਹੀਂ ਗਾਂਹ ਕਰਦਾ ਤਾਂ ਗੇੜਾ ਪੈ ਐਵੇਂ ਜਾਂਦਾ, ਪਹਿਲੇ ਗੇੜੇ ਹੁੰਦਾ ਹੀ ਨਹੀਂ, ਇਹਨੂੰ ਹਿਲਾ ਕੇ ਸਟਾਰਟ ਹੁੰਦਾ। ਤੇ ਰੱਬ ਸੁੱਖ ਰੱਖੇ। ਤੇ ਇਹਦੇ ਦੂਸਰਾ ਹੀ ਲਾ ਲਾਂਗੇ ਯਾਰ, ਜੁਗਾੜ ਜਿਹਾ ਲਾ ਕੇ ਨਾ। ਮੈਂ ਜੁਗਾੜ ਲਾਉਣ 'ਚ ਤਾਂ ਬਹੁਤ ਮਾਹਿਰ ਹਾਂ, ਸਮਾਨ ਨਹੀਂ ਮੇਰੇ ਕੋਲ ਪੂਰਾ ਤਾਂ ਕੱਢ ਦੇ ਚਰਟ ਭੁੰਡੀਆਂ ਆਪਾਂ। ਬਾਕੀ ਪੁੱਤਰ ਆ ਇਹ ਸਾਡਾ, ਇਹਦਾ ਪੁੱਤ ਵਾਂਗੂ ਰੱਖਿਆ, ਇਹਦਾ ਬਹੁਤ ਕਾਮਯਾਬ ਹੈ। ਇਹੀ ਮੇਰਾ ਦਿਲ ਖੁਸ਼ ਕਰਦਾ, ਹੋਰ ਨਹੀਂ ਕੋਈ ਖੁਸ਼ ਕਰਦਾ। ਬਈ ਇਹ ਜਿਹੜਾ ਬਈ ਮੈਂ ਗੱਲਾਂ ਗੁੱਲਾਂ ਕਰ ਲਈਦੀਆਂ ਆਪਾਂ। ਮੈਂ ਤਾਂ ਇਹਦਾ ਨਾਂ ਬਣਾਉਣਾ ਬਸ, ਇੱਕ ਵਾਰ ਨਾਂ ਬਣ ਜੇ ਜ਼ਿੰਦਗੀ 'ਚ। ਨਾਂ ਬਣ ਗਿਆ ਨਾ, ਨਜ਼ਾਰਾ ਹੀ ਆ ਜਾਊ, ਮੇਰਾ ਮਨ ਖੁਸ਼ ਹੋ ਜੂ। ਇਹਦੇ ਕਰਕੇ ਚੈਨਲ ਖੋਲ੍ਹਿਆ ਇਹਦਾ ਮੈਂ ਅਲੱਗ ਚੈਨਲ ਮੈਂ ਆਪਦਾ ਵੀ ਖੋਲ੍ਹਿਆ ਤੇ ਇਹਦਾ ਵੀ ਖੋਲ੍ਹਿਆ। ਇਹਦਾ ਨਾਂ ਬਣ ਜੇ। ਜਿਹੜੇ ਸਾਲੇ ਹੱਸਦੇ ਸੀ ਨਾ, ਵੇਖ ਕੇ ਟਰੈਕਟਰ ਚਲਾਉਂਦਾ ਰਿਹਾ, ਟਰੈਕਟਰ ਛੱਡਣਾ ਚੰਗਾ ਹੀ ਆ। ਟਰੈਕਟਰ ਚਲਾਉਣਾ, ਕਮਾਈ ਕਰਦਾ, ਕੁਛ ਤਾਂ ਕਰਦਾ। ਤੁਹਾਡੇ ਵਾਂਗੂ ਪਿਓ ਦੀ ਜ਼ਮੀਨ ਵੇਚ ਕੇ ਤਾਂ ਨਹੀਂ ਬਾਹਰ ਜਾਣਾ ਸੀਗਾ ਤੇ ਉਹ ਵੀ ਇੱਥੇ ਹੀ ਰਹਿ ਗਏ ਆ। ਪਿਓ ਦੀ ਜ਼ਮੀਨ ਵੀ ਗਾਲਤੀ ਤੇ ਬਾਹਰ ਵੀ ਨਹੀਂ ਗਏ ਤੇ ਤੁਰੇ ਫਿਰਦੇ ਲੋਕਾਂ ਦੀਆਂ ਗੱਡੀਆਂ ਚੜ੍ਹ ਕੇ।
ਰਿਪਲਾਈ ਮੈਂ ਸਾਰਿਆਂ ਦੇ ਦਊਂਗਾ, ਹਜੇ ਹੌਲੀ ਹੌਲੀ ਦਊਂਗਾ। ਜਿੱਦਣ 1 ਮਿਲੀਅਨ ਹੋਊ, ਉੱਦਣ ਆਪਾਂ ਦਿਲ ਦੀਆਂ ਗੱਲਾਂ ਕਰਾਂਗੇ, ਕਿੱਥੋਂ ਸਫ਼ਰ ਸ਼ੁਰੂ ਕੀਤਾ, ਕਿਵੇਂ ਹੋਇਆ, ਕਿਵੇਂ ਕੌਣ ਕੀ ਬੋਲਦਾ ਰਹਿੰਦਾ ਮੇਰੇ ਬਾਰੇ। ਉਹ 1 ਮਿਲੀਅਨ ਤੋਂ ਬਾਅਦ ਸਾਰੀਆਂ ਗੱਲਾਂ ਹੋਣਗੀਆਂ। ਓਨਾ ਚਿਰ ਆਪਾਂ ਆਰਾਮ ਨਾਲ ਗੱਲਾਂ ਆਰਾਮ ਨਾਲ ਕਰਾਂਗੇ। ਬਲੌਗ ਬਣਾਉਣ ਨੂੰ ਤਾਂ ਮੈਂ ਐਂਡ ਬਲੌਗ ਵੀ ਬਣਾ ਸਕਦਾ, ਪਰ ਨਹੀਂ, ਮੈਂ ਜੇ ਮੇਰਾ ਦਿਲ ਕਰਦਾ ਮੈਂ ਉਹ ਬਣਾਊਂਗਾ। ਉਹ ਮੇਰੀ ਮਰਜ਼ੀ, ਜਿਵੇਂ ਮਰਜ਼ੀ ਬਣਾ। ਤੁਹਾਡੀ ਬਸ ਸਪੋਰਟ ਚਾਹੀਦੀ ਹੈ, ਸਪੋਰਟ ਦੱਬ ਕੇ ਸਪੋਰਟ ਕਰੋ ਜੀ, ਜਿੰਨੀ ਸਪੋਰਟ ਹੋ ਸਕਦੀ ਹੈ। ਇਹਦੀਆਂ ਮੈਂ ਲਾਈਟਾਂ ਵੀ ਚੇਂਜ ਕਰਾਂਗੇ ਯਾਰ, ਜਦੋਂ ਆਪਣੇ ਕੋਲ ਚਾਰ ਪੈਸੇ ਹੱਥ 'ਚ ਆ ਗਏ ਨਾ, ਜਦੋਂ ਇਹਦਾ ਕਮਾਈ ਆਉਣ ਲੱਗ ਗਈ, ਇਹਦਾ ਗਰੋ ਕਰ ਰਿਹਾ ਚੈਨਲ। ਇਹ ਨਹੀਂ ਗਾ ਵੀ ਚੈਨਲ ਨਹੀਂ ਕਰਦਾ। ਇਹਦੇ ਚੈਨਲ ਨੂੰ 1.5 ਸਾਲ ਹੋ ਗਿਆ। 1.5 ਸਾਲ ਪਹਿਲਾਂ ਮੈਂ ਸ਼ਾਰਟ ਪਾਏ, ਵਧੀਆ ਸ਼ਾਰਟ 'ਚ ਮਨ ਖੁਸ਼ ਹੁੰਦਾ ਰਿਹਾ ਪੂਰਾ, ਐਂ ਪੂਰਾ ਦੱਬ ਕੇ ਬਣਾਇਆ। ਤੇਰਾ ਕਰਾਂਗੇ, ਚੈਨਲ ਗਰੋ ਹੋ ਰਿਹਾ, ਸਬਸਕ੍ਰਾਈਬਰ ਵੀ ਵੱਧ ਰਹੇ ਆ ਇਹਦੇ ਚੈਨਲ ਦੇ, ਤੇ ਖਿੱਚੀ ਚੱਲਾਂਗੇ ਆਪਾਂ ਕੰਮ। ਤੇ।